ਇੱਕ ਓੰਕਾਰ ਸਤਿਗੁਰੂ ਪ੍ਰਸਾਦ ਬਾਜ ਚਾਹੇ ਦਸਵੇਂ ਕਬਿਓ ਬਾਜ ਬਿਨ ਤੀ ਜੋ ਪਈ ਅਮਰੀ ਕਰੋ ਹਾ ਦੇ ਰਚਾ ਪੂਰਨ ਹੋਇ ਜਿਤ ਕੀ ਇਛਾ ਤਵ ਜਨ ਮਨੈ ਹਮਾਰਾ ਆਪਣਾ ਗਣ ਕਰੋ ਪ੍ਰਤਿਪਾਰਾ ਅਮਰੇ ਜੋ ਸਭੈ ਤਮ ਘਾਵੋ ਆਪ ਹਾਦ ਮੈਂ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਚਾਲ ਜਿ ਕਰਦਾ ਕਰੀਆ ਸਭੈਣ ਕੋ ਆੜ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ

जमन काल जो विषव की ओ वेद राय ब्रह्मा जो थी ओ जमन काल सब लोग सवार नमस्कार है ताए हमारा जमन काल सब जगत बनायो देव दैत्य बजायो आदंते के वतारा सोई गुरु समझियो हमारा नमस्कार तुझे को हमारे सकल प्रजा जन आप सवारी सब कण को सब गुण सब दियो सकल को पल मो बद कियो खट के अंतर की जानत भले बरे की पीर पछाण चिंटी ते कुछ रसूला सब पर कृपा दिस कर फूला ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੈ ਸੁਖੀ ਏਕ ਏਕ ਕੀ ਤੀਰਥ ਸਾਨੇ ਘਟ ਘਟ ਕੀ ਬਦ ਬਦ ਕੀ ਜਾਣੈ ਜਬ ਦਰਖ ਕਰਾ ਕਰਦਾਰਾ ਪ੍ਰਜਾ ਤਰਤ ਸਭ ਦੇਹਿ ਵਪਾਰਾ ਜਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੇਤੇ ਬਰਨ ਸਿਰ ਸਭ ਤਾਰੇ ਆਪ ਹੀ ਆਪਣੀ ਬੋਝੋ ਚਾਰੇ ਤੁਮ ਸਭੀ ਤੇ ਰਤ ਨਾਲ ਜਾਣਦ ਪੇਦ ਭੇਜ ਹਰਿਆਲ ਨਿਰੰਕਾਰ ਨਿਰਮਕਾਰ ਨਿਰਲੰਬੀ ਆਦਿ ਨਿਦਨਾਦੇ ਸੰਭ ਤਾਕਾ ਮੂੜੋ ਚਾਰਤ ਬੇਦਾ ਜਾ ਕੋ ਪੇਵ ਨਾ ਭਾਵਦ ਬੇਦਾ

ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਪਾਸਤੇ ਤਾਇ ਉਬਾਰ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਤੋਗ ਤੇ ਰਹਾ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਰ ਦਿਲ ਹੋ ਬਾਰੀ ਸਰਗਟੋਰ ਮਹੋ ਸੁਹਾਏ ਦੁਸ਼ਤੋਗ ਤਲ ਹੋ ਬਚਾਏ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਰ ਦਿਲ ਹੋ ਬਾਰੀ ਸਰਗਟੋਰ ਮਹੋ ਸੁਹਾਏ ਦੁਸ਼ਤੋਗ ਤਲ ਹੋ ਬਚਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ